ਸਾਡਾ ਤਾਂ ਜਾਨਾਂ ਤੋਂ ਪਿਆਰਾ ਗ੍ਰੰਥ ਵੀ ਰੋਲ ਦਿੱਤਾ ਪਾਪੀਆਂ ਨੇ, ਤੇ ਅਸੀਂ ਅਜੇ ਤੱਕ ਲਿਲਕਲੀਆਂ ਕੱਢਦੇ ਫਿਰਦੇ, ਸਾਨੂੰ ਇਨਸਾਫ ਦੇ ਦਿਓ। ਉਹ ਗਲੀਆਂ ਤੇ ਨਾਲੀਆਂ ਦੀ ਕੇਵਲ ਤੇ ਕੇਵਲ ਸਿਆਸਤ ਕਰਦੇ ਆ, ਗਲੀਆਂ ਨਾਲੀਆਂ ਤੋਂ ਪਰੇ ਹਟ ਕੇ ਕੁਝ ਵੀ ਨਹੀਂ, ਉਹਨਾਂ ਨੂੰ ਆਉਂਦਾ ਵੀ ਕੁਝ ਨਹੀਂ ਔਰ ਉਹ ਕਰਨਾ ਵੀ ਕੁਝ ਨਹੀਂ ਚਾਹੁੰਦੇ। ਉਹਨਾਂ ਨੇ ਤਿਰਾਸੀ ਪਰਸੈਂਟ ਕੁਰਬਾਨੀਆਂ ਦਿੱਤੀਆਂ, ਅੱਜ ਭਿਖਾਰੀ ਬਣ ਕੇ ਆਟਾ ਦਾਲ ਮੰਗਦੇ ਫਿਰਦੇ ਆ। ਇਹ ਕਿਹਦੀ ਦੇਣ ਹੈ? ਤੁਹਾਡੇ ਹੀ ਪੰਥਕ ਧਿਰਾਂ ਦੀ, ਜਿਨ੍ਹਾਂ ਨੇ ਕਿਹਾ ਕਿ ਤੱਕੜੀ ਪੰਥ ਦੀ ਇਹਨੂੰ ਵੋਟਾਂ ਪਾ ਦਿਓ। ਉਹਨਾਂ ਨੇ ਗ੍ਰੰਥ ਵੀ ਰੋਲਤਾ, ਪੰਥ ਵੀ ਰੋਲਤਾ, ਜਵਾਨੀ ਵੀ ਰੋਲਤੀ, ਕਿਸਾਨੀ ਵੀ ਰੋਲਤੀ। ਅਸੀਂ ਘਸਿਆਰੇ ਬਣ ਗਏ। ਅੱਜ ਅਸੀਂ ਧਰਨੇ ਲਾਉਣ ਤੋਂ ਸਿਵਾਏ ਸਾਡੇ ਪੱਲੇ ਕੱਖ ਨਹੀਂ ਰਿਹਾ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਅੱਜ ਮਾਘੀ ਦੇ ਪਵਿੱਤਰ ਦਿਹਾੜੇ ਤੇ ਚਾਲੀ ਮੁਕਤਿਆਂ ਦੀ ਯਾਦ ਵਿੱਚ ਨਤਮਸਤਕ ਹੋਣ ਵਾਸਤੇ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ ਹੋ, ਤੇ ਮੈਂ ਆਪ ਸਭ ਨੂੰ ਪੁੱਤਰਾਂ ਦੇ ਦਾਨੀ ਦੀ ਬਖਸ਼ੀ ਫਤਿਹ ਅਰਜ਼ ਕਰਨ ਲੱਗਾ। ਗੱਜ ਕੇ ਬੁਲਾਇਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਖਾਲਸਾ ਜੀ, ਸੰਗਤ ਜਿੰਨੀ ਆਈ ਆ ਬਹੁਤ ਧੰਨਵਾਦ, ਔਰ ਸੰਗਤ ਰਸਤੇ ਦੇ ਵਿੱਚ ਵੀ ਇੰਨੀ ਜ਼ਿਆਦੀ ਹੈ, ਇੱਥੇ ਲੰਘਣ ਵਾਸਤੇ ਟ੍ਰੈਫਿਕ ਦਾ ਕਰਕੇ ਸੰਗਤ ਆਸਤੇ ਆਸਤੇ ਪਹੁੰਚ ਰਹੀ ਹੈ। ਔਰ ਇੱਕ ਅਫਸਰ ਨੇ ਕਹਿ ਦਿੱਤਾ, ਕਹਿੰਦਾ ਮੈਂ ਤੁਹਾਡੀਆਂ ਗੱਡੀਆਂ ਅੱਗੇ ਨਹੀਂ ਜਾਣ ਦੇਣੀਆਂ, ਸਾਨੂੰ ਮਨਾਹੀ ਕੀਤੀ ਹੈ। ਤੇ ਜਦੋਂ ਹੂਟਰ ਮਾਰਦੀ ਇੱਕ ਗੱਡੀ ਲੰਘੀ, ਮੈਂ ਕਿਹਾ ਇਹ ਕੌਣ ਹੈ? ਕਹਿੰਦਾ ਚੇਅਰਮੈਨ ਹੈ। ਤੇ ਮੈਂ ਕਿਹਾ ਇਹਦਾ ਮਤਲਬ ਹੈ ਵੀ ਤੂੰ ਚੇਅਰਮੈਨ ਵਾਸਤੇ ਬੈਠਾ ਹੈ ਕਿ ਇਹਨੂੰ ਲੰਘਾਉਣਾ ਹੈ, ਹੋਰ ਤੇਰੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਸਤਿਕਾਰਯੋਗ ਖਾਲਸਾ ਜੀ, ਗੁਲਾਮੀ ਦੀ ਬਹੁਤ ਵੱਡੀ ਇੰਤਹਾ ਹੋ ਚੁੱਕੀ ਹੈ। ਸਾਡਾ ਇਹ ਛੋਟੀਆਂ ਗੱਲਾਂ ਹੈ, ਪਰ ਸਾਡਾ ਤਾਂ ਜਾਨਾਂ ਤੋਂ ਪਿਆਰਾ ਗ੍ਰੰਥ ਵੀ ਰੋਲ ਦਿੱਤਾ ਪਾਪੀਆਂ ਨੇ, ਤੇ ਅਸੀਂ ਅਜੇ ਤੱਕ ਲਿਲਕਲੀਆਂ ਕੱਢਦੇ ਫਿਰਦੇ, ਸਾਨੂੰ ਇਨਸਾਫ ਦੇ ਦਿਓ। ਕਾਹਦੇ ਵਾਸਤੇ? ਜਿੰਨੀਆਂ ਵੀ ਸਰਕਾਰਾਂ ਬਣਾਈਆਂ ਤੁਸੀਂ, ਉਹ ਗਲੀਆਂ ਤੇ ਨਾਲੀਆਂ ਦੀ ਕੇਵਲ ਤੇ ਕੇਵਲ ਸਿਆਸਤ ਕਰਦੇ ਆ, ਗਲੀਆਂ ਨਾਲੀਆਂ ਤੋਂ ਪਰੇ ਹਟ ਕੇ ਕੁਝ ਵੀ ਨਹੀਂ, ਉਹਨਾਂ ਨੂੰ ਆਉਂਦਾ ਵੀ ਕੁਝ ਨਹੀਂ ਔਰ ਉਹ ਕਰਨਾ ਵੀ ਕੁਝ ਨਹੀਂ ਚਾਹੁੰਦੇ। ਤੁਹਾਡੇ ਕੋਲ ਮੈਂ ਇੱਕ ਵਾਰੀ ਪ੍ਰੋਫੈਸਰ ਸਾਹਿਬ ਨਾਲ ਗੱਲ ਕਰਦਾ ਸੀ, ਤੇ ਅਸੀਂ ਇਹ ਗੱਲ ਕਰਦੇ ਸੀ ਕਿ ਤੁਹਾਡਾ ਪਾਰਟੀ ਬਦਲਣ ਨੂੰ ਦਿਲ ਨਹੀਂ ਕਰਦਾ, ਤੇ ਕਹਿੰਦਾ ਸੰਤਾਂ ਵੇਲੇ ਜੇ ਕੋਈ ਸੰਤਾਂ ਵਰਗਾ ਹੋਰ ਹੁੰਦਾ ਤੇ ਚੱਲ ਜਾਂਦੇ, ਪਰ ਉਹਨਾਂ ਵਰਗਾ ਕੋਈ ਹੈ ਨਹੀਂ ਸੀ। ਹੁਣ ਸਰਦਾਰ ਸਿਮਰਨਜੀਤ ਸਿੰਘ ਵਰਗਾ ਜੇ ਕੋਈ ਹੋਰ ਹੁੰਦਾ, ਇੰਨਾ ਦੂਰ ਅੰਦੇਸ਼ੀ ਤੇ ਜਿੰਨੇ ਆਪਣੇ ਹੱਡਾਂ ਤੇ ਹੰਢਾ ਕੇ ਕੌਮ ਨੂੰ ਪੂਰੇ ਵਰਲਡ ਦੇ ਵਿੱਚ ਦੱਸਿਆ ਕਿ ਸਾਡੀ ਕੌਮ ਗੁਲਾਮ ਹੈ, ਦੂਜੀਆਂ ਕੌਮਾਂ ਆਜ਼ਾਦ ਹੈ ਔਰ ਉਹ ਕੌਮਾਂ ਨੌ ਸੌ ਸਾਲ ਦੀ ਗੁਲਾਮੀ ਤੋਂ ਬਾਅਦ ਅੱਜ ਸਾਡੇ ਤੇ ਡਿਕਟੇਟਰਸ਼ਿਪ ਕਰਦੀਆਂ, ਤੇ ਸਾਡੇ ਸਿੱਖ ਪਾਕਿਸਤਾਨ 'ਚ ਹਿੰਦੂ ਦੇ ਗੁਲਾਮ ਹੋ ਗਏ, ਮੁਸਲਮਾਨ ਦੇ, ਤੇ ਇੱਥੇ ਭਾਰਤ 'ਚ ਹਿੰਦੂ ਦੇ ਗੁਲਾਮ ਹੋ ਗਏ। ਸੋ ਕੌਣ ਹੋ ਗਏ ਗੁਲਾਮ? ਜਿਨ੍ਹਾਂ ਨੇ ਤਿਰਾਸੀ ਪਰਸੈਂਟ ਕੁਰਬਾਨੀਆਂ ਦਿੱਤੀਆਂ, ਅੱਜ ਭਿਖਾਰੀ ਬਣ ਕੇ ਆਟਾ ਦਾਲ ਮੰਗਦੇ ਫਿਰਦੇ ਆ। ਇਹ ਕਿਹਦੀ ਦੇਣ ਹੈ? ਤੁਹਾਡੇ ਹੀ ਪੰਥਕ ਧਿਰਾਂ ਦੀ, ਜਿਨ੍ਹਾਂ ਨੇ ਕਿਹਾ ਕਿ ਤੱਕੜੀ ਪੰਥ ਦੀ ਇਹਨੂੰ ਵੋਟਾਂ ਪਾ ਦਿਓ। ਉਹਨਾਂ ਨੇ ਗ੍ਰੰਥ ਵੀ ਰੋਲਤਾ, ਪੰਥ ਵੀ ਰੋਲਤਾ, ਜਵਾਨੀ ਵੀ ਰੋਲਤੀ, ਕਿਸਾਨੀ ਵੀ ਰੋਲਤੀ। ਅਸੀਂ ਘਸਿਆਰੇ ਬਣ ਗਏ। ਅੱਜ ਅਸੀਂ ਧਰਨੇ ਲਾਉਣ ਤੋਂ ਸਿਵਾਏ ਸਾਡੇ ਪੱਲੇ ਕੱਖ ਨਹੀਂ ਰਿਹਾ। ਸਾਨੂੰ ਇਹ ਵੀ ਨਹੀਂ ਪਤਾ ਕਿ ਛੇਵੇਂ ਪਾਤਸ਼ਾਹ ਨੇ ਸਾਨੂੰ ਸ਼ਮਸ਼ੀਰ ਬਖਸ਼ੀ ਹੈ ਔਰ ਉਹ ਕਾਹਦੇ ਵਾਸਤੇ ਬਖਸ਼ੀ ਹੈ। ਅਸੀਂ ਆਪਣੀ ਇੱਜ਼ਤ ਪੱਤ ਆਪ ਬਚਾ ਸਕਦੇ ਹਾਂ, ਪਰ ਅਸੀਂ ਉਹ ਛੱਡ ਦਿੱਤੀ। ਉਹਦੀ ਜਗ੍ਹਾ ਤੇ ਝਾੜੂ ਫੜ ਲਿਆ, ਟੋਪੀਆਂ ਪਾ ਲੀਆਂ, ਉਹਨਾਂ ਨੂੰ punjab ਦਾ ਕਬਜ਼ਾ ਦੇ ਦਿੱਤਾ। ਉਹਨਾਂ ਨੇ ਸਾਡੀ ਜਵਾਨੀ ਵੀ ਲੁੱਟ ਲਈ ਤੇ ਸਾਡੀ ਕਿਸਾਨੀ ਵੀ, ਤੇ ਸਾਡੀਆਂ ਨੌਜਵਾਨ punjab ਦੀਆਂ ਧੀਆਂ ਨੂੰ। ਮੇਰੇ ਕੋਲ ਸ਼ਬਦ ਨਹੀਂ ਜੇ ਮੈਂ ਇੱਥੇ ਬਿਆਨ ਕਰਾਂ, ਪਰ ਮੇਰੇ ਕੋਲ ਐਵੀਡੈਂਸ ਹੈ ਕਿ ਤੁਹਾਡੀਆਂ punjab ਦੀਆਂ ਧੀਆਂ ਨੂੰ ਇਹਨਾਂ ਟੋਪੀਆਂ ਵਾਲਿਆਂ ਨੇ ਕਿਸ ਤਰੀਕੇ ਨਾਲ ਬੇਇੱਜ਼ਤੀ ਕਰਕੇ ਇੱਥੇ ਟਿਕਟਾਂ ਦੇ ਝਾਂਸੇ ਦੇ ਦੇ ਕੇ ਵਰਤਿਆ ਹੈ। ਅਸੀਂ ਅਣਖੀ ਲੋਕ ਹੈ। ਕੀ ਗੱਲ, ਸਾਡੀ ਗੈਰਤ ਮਰ ਗਈ ਹੈ? ਅੱਜ ਤੁਹਾਡੇ ਕੋਲ ਇੱਕ ਚਿਹਰਾ ਹੈ ਜਿਹਨੇ ਬਤਾਲੀ ਸਾਲ ਦਾ ਸੰਘਰਸ਼ ਕਰਕੇ ਭਾਗਲਪੁਰ ਬਿਹਾਰ ਦੀ ਜੇਲ੍ਹ 'ਚ ਪੰਜ ਸਾਲ ਸੂਰਜ ਨਹੀਂ ਵੇਖਿਆ, ਤੇ ਤੁਹਾਡੇ ਕੋਲੋਂ ਬੈਠਾ ਮਰਜੀਵੜਾ ਜਿਹੜਾ ਮੁੱਖ ਮੰਤਰੀ ਵੀ ਬਣ ਸਕਦਾ ਸੀ, ਸਾਰਾ ਕੁਝ ਬਣ ਸਕਦਾ ਸੀ, ਪਰ ਉਹ ਕਹਿੰਦਾ ਗੁਲਾਮੀ ਨੂੰ ਗਲੇ ਲਾਉਣਾ ਹੈ। ਜੇ ਗੁਲਾਮੀ ਗਲੋਂ ਲਾਉਣੀ ਹੈ ਤੇ ਸਾਨੂੰ ਰਸਤਾ ਅਖਤਿਆਰ ਕਰਨਾ ਪੈਣਾ ਹੈ। ਦਸ਼ਾ ਸਾਡੀ ਵਿਗੜ ਗਈ, ਦਿਸ਼ਾ ਸਾਨੂੰ ਦਿਸਦੀ ਨਹੀਂ। ਦਿਸ਼ਾ ਦੱਸਣ ਵਾਲਾ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ ਕਿ ਆਹ ਪੰਥ ਹੈ, ਆਹ ਕਲਗੀਆਂ ਵਾਲਾ ਦਾ ਰਸਤਾ ਹੈ, ਜਿਹਦੇ ਤੁਰਨ ਦਾ ਯਤਨ ਕਰੋ। ਇਹਦੇ ਤੇ ਔਂਕੜਾਂ ਜ਼ਰੂਰ ਆਉਣੀਆਂ ਕੀਤੀ ਤੇ ਤੁਹਾਨੂੰ ਤਿਆਰ ਰਹਿਣਾ ਚਾਹੀਦਾ ਹੈ। ਹੁਣ ਸਦੀਆਂ ਤੱਕ ਤੁਹਾਨੂੰ ਸਿਮਰਨਜੀਤ ਸਿੰਘ ਮਾਨ ਵੀ ਨਹੀਂ ਜੇ ਲੱਭਣਾ, ਸਦੀਆਂ ਲੱਗ ਜਾਣਗੀਆਂ। ਜਿਹੜਾ ਆਪਣੀ ਗੱਲ ਕਰਕੇ ਆਪਣੀ ਗੱਲ ਤੇ ਖਲੋਤਾ ਰਵੇ ਉਹ ਨਹੀਂ ਜੇ ਕੋਈ ਦਿਸਦਾ। ਤੇ ਜੇ ਤੁਸੀਂ ਅੱਜ ਵੀ ਤੁਹਾਡੇ ਤਖਤ ਵੀ ਗੁਲਾਮ, ਤੁਹਾਡੇ ਗੁਰਦੁਆਰੇ ਵੀ ਦਿੱਲੀ ਦੀ ਸੇਵਾ ਪ੍ਰਦਾਨ ਕਰਦੇ ਫਿਰਦੇ ਆ, ਤੇ ਜੇ ਤੁਸੀਂ ਗੁਰਧਾਮਾਂ ਦੀ ਸੇਵਾ ਇਸ ਜਰਨੈਲ ਨੂੰ ਦੇ ਦੋਗੇ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਪ੍ਰਣ ਕਰਦਾ ਕਿ ਤੁਹਾਡਾ ਰੁੜਿਆ ਜਾਂਦਾ punjab ਬਚੂਗਾ। ਸਾਡੀ ਅੱਸੀ ਪਰਸੈਂਟ punjab ਦੀ ਜਵਾਨੀ ਅੱਜ ਬੱਚਾ ਪੈਦਾ ਕਰਨ ਦੀ ਸ਼ਕਤੀ ਗਵਾ ਚੁੱਕੀ ਹੈ। ਚਾਲੀ ਚਾਲੀ ਮੁੰਡੇ ਇੱਕੇ ਪਿੰਡ ਦੇ ਨਸ਼ੇ ਦੀ ਭੇਟ ਚੜ ਗਏ। ਕਿੱਥੇ ਤੁਰੇ ਫਿਰਦੇ ਅਸੀਂ, ਕਿਹੜੇ ਰੰਗਲੇ punjab ਦੀਆਂ ਗੱਲਾਂ ਕਰਦੇ ਆ?
ਅੱਜ ਸਾਡੀ ਕੌਮ ਦੇ ਨਾਲ ਨਾਲ ਜੇ ਆਪਾਂ punjab ਬਚਾਉਣਾ ਹੈ ਤੇ ਸਾਨੂੰ ਜ਼ਿੰਮੇਵਾਰੀ ਪਰਖੇ ਲੀਡਰ ਦੇ ਹੱਥ ਦੇਣੀ ਚਾਹੀਦੀ ਹੈ, ਨਹੀਂ ਤੇ ਜੇ ਤੁਹਾਡਾ ਕੋਈ ਗ੍ਰੰਥ ਰੋਲ ਸਕਦਾ ਤੇ ਤੁਸੀਂ ਕਿੱਡੀ ਕੁ ਚੀਜ਼ ਹੋ। ਇਸ ਕਰਕੇ ਜਿਹਦੇ ਪਿਓ ਨੂੰ ਕੋਈ ਦਾੜ੍ਹੀ ਤੋਂ ਤੇ ਵਾਲਾਂ ਤੋਂ ਫੜ ਕੇ ਰੂੜੀ ਤੇ ਖਿਲਾਰ ਦੇ, ਉਹ ਚੁੱਪ ਕਰਕੇ ਘਰ ਨਹੀਂ ਬਹਿੰਦਾ। ਉਹ ਇਹ ਨਹੀਂ ਕਹਿੰਦਾ ਕਿ ਮੈਂ ਆਪਣੇ ਡੰਗਰਾਂ ਨੂੰ ਪੱਠੇ ਪਾਉਂਦਾ ਰਵਾਂ ਤੇ ਆਪਣੇ ਬੱਚਿਆਂ ਨੂੰ ਪੜ੍ਹਾਉਂਦਾ ਰਵਾਂ। ਉਹ ਕਿਰਪਾਨ ਕੱਢ ਕੇ ਬਾਹਰ ਨਿੱਤਰਦਾ ਹੈ। ਤੇ ਤੁਹਾਡਾ ਗ੍ਰੰਥ ਪਿਓ ਵਾ, ਤੁਸੀਂ ਆਪਣੇ ਗੁਰੂ ਦਾ ਬਦਲਾ ਲੈਣ ਵਾਸਤੇ ਬਾਹਰ ਨਹੀਂ ਆ ਸਕਦੇ। ਕੇਵਲ ਤੇ ਕੇਵਲ ਤੁਹਾਨੂੰ ਸਿਮਰਨਜੀਤ ਸਿੰਘ ਮਾਨ ਦੀ ਧਿਰ ਇਹ ਨਹੀਂ ਕਹਿੰਦੀ ਕਿ ਤੁਸੀਂ ਕਿਰਪਾਨ ਫੜ ਕੇ ਲੜੋ, ਬੰਦੂਕ ਫੜ ਕੇ ਲੜੋ। ਕੇਵਲ ਤੁਹਾਨੂੰ ਕਹਿੰਦੇ ਕਿ ਸੰਨ ਉੱਨੀ ਸੌ ਸੰਤਾਲੀ ਤੋਂ ਲੈ ਕੇ ਤੁਹਾਨੂੰ ਇੱਕੋ ਹੀ ਅਧਿਕਾਰ ਮਿਲਿਆ ਹੈ ਕਿ ਤੁਸੀਂ ਆਪਣਾ ਮਤਦਾਨ ਕਰਕੇ ਆਪਣਾ ਸਰਪੰਚ ਚੁਣ ਸਕਦੇ ਹੋ, ਐਮ ਐਲ ਏ, ਐਮ ਪੀ ਚੁਣ ਸਕਦੇ ਹੋ, ਤੇ ਤੁਸੀਂ ਵੀ ਮਤਦਾਨ ਕਰਕੇ ਆਪਣੀ ਸਰਕਾਰ ਬਣਾ ਸਕਦੇ ਹੋ। ਜੇ ਤੁਹਾਡੀ ਸਰਕਾਰ ਬਣਦੀ ਸ਼੍ਰੋਮਣੀ akalidal ਅੰਮ੍ਰਿਤਸਰ ਦੀ, ਤੇ ਫਿਰ ਕਿੱਥੋਂ ਚੱਲਣੀ ਹੈ? ਸ੍ਰੀ ਅਕਾਲ ਤਖਤ ਸਾਹਿਬ ਤੋਂ। ਤੇ ਜੇ ਜੇ ਤੁਸੀਂ ਬਣਾਓਗੇ ਦਿੱਲੀ ਦੇ ਭਈਆਂ ਦੀ ਸਰਕਾਰ ਤੇ ਚੱਲੂਗੀ ਵੀ ਦਿੱਲੀ ਤੋਂ। ਇਸ ਕਰਕੇ ਆਪਾਂ ਤਕੜੇ ਹੋ ਕੇ ਆਪਣੀ ਪਾਰਟੀ, ਆਪਣੀ ਜਥੇਬੰਦੀ ਜਿਹੜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਅਕਾਲ ਤਖਤ ਸਾਹਿਬ ਤੋਂ ਪੈਦਾ ਕੀਤੀ ਹੈ, ਜਿਹੜੀ ਕੋਈ ਕਦੀ ਵਿਕੀ ਤੇ ਝੁਕੀ ਨਹੀਂ, ਜਿਹਨੂੰ ਕੋਈ ਦਾਗ ਨਹੀਂ ਲੱਗਾ ਅੱਜ ਤੱਕ। ਸਰਦਾਰ ਮਾਨ ਨੇ ਥਾਲੀ ਦਾ ਬੈਂਗਣ ਨਹੀਂ ਬਣਿਆ, ਆਲੂ ਗੋਭੀ ਨਹੀਂ ਬਣਿਆ, ਕੇਵਲ ਨੱਕ ਦੀ ਸਿਹਤ ਤੇ ਜਾ ਰਿਹਾ ਹੈ। ਅਸੀਂ ਆਪਣੇ ਲੀਡਰ ਨੂੰ ਪਛਾਣਨ ਦਾ ਯਤਨ ਕਰੀਏ। ਦੀਪ ਸਿੰਘ ਸਿੱਧੂ ਨੇ ਪਛਾਣ ਕੇ ਦੱਸਿਆ ਹੈ ਕਿ ਤੁਹਾਨੂੰ ਲੈ ਕੇ ਦੇਣੇ ਹੱਕ punjab ਦੇ ਸਿਮਰਨਜੀਤ ਸਿੰਘ ਮਾਨ ਨੇ, ਤੇ ਅਸੀਂ ਉਹਦੇ ਤੋਂ ਵੱਧ ਕਿੰਨਾ ਕੁ ਸਮਝ ਸਕਦੇ ਹਾਂ? ਉਹਦੀ ਵੀ ਗੱਲ ਤੇ ਪਹਿਰਾ ਦਈਏ, ਖੂਨ ਡੋਲ੍ਹ ਕੇ ਨੌਜਵਾਨੀ ਨੂੰ ਜਗਾ ਕੇ ਗਿਆ ਹੈ। ਇਸ ਕਰਕੇ ਕੇਵਲ ਤੇ ਕੇਵਲ ਸ਼੍ਰੋਮਣੀ akalidal ਅੰਮ੍ਰਿਤਸਰ ਪੰਥ ਤੇ punjab ਨੂੰ ਸੁਰਜੀਤ ਕਰ ਸਕਦਾ ਹੈ। ਇਸ ਕਰਕੇ ਮੈਂ ਇੰਨੀਆਂ ਬੇਨਤੀਆਂ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਬਲਦੇਵ ਸਿੰਘ ਜੀ ਵੜਿੰਗ ਤੇ ਰੂਬੀ ਬਰਾੜ ਜੀ ਤੇ ਸਾਡੇ ਸਾਰੇ ਉਹਦੇ ਕਰਨ ਸਾਹਿਬ, ਜਿੰਨੇ ਵੀ ਇੱਥੋਂ ਦੀ ਜਥੇਬੰਦੀ ਨੇ ਮੈਨੇਜਮੈਂਟ ਕੀਤੀ ਹੈ, ਤਿਆਰੀ ਕੀਤੀ ਹੈ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਔਰ ਮੈਂ ਆਖਰ ਵਿੱਚ ਜੇ ਕੋਈ ਸ਼ਬਦ ਇਹੋ ਜਿਹਾ ਮੇਰੇ ਤੋਂ ਨਿਕਲਿਆ ਜਿਹਦੇ ਨਾਲ ਕਿਸੇ ਦਾ ਦਿਲ ਦੁਖਿਆ ਤਾਂ ਮੈਂ ਮਾਫੀ ਚਾਹੁੰਦਾ ਹਾਂ। ਆਸ ਕਰਦਾ ਹਾਂ ਕਿ ਤੁਸੀਂ ਆਪਣੀ ਪਾਰਟੀ ਨੂੰ ਤਕੜਾ ਕਰਕੇ ਆਉਣ ਵਾਲੀਆਂ ਜਿੰਨੀਆਂ ਵੀ ਇਲੈਕਸ਼ਨਾਂ ਹੈ ਉਹਦੇ ਵਿੱਚ ਫਤਿਹ ਬਖਸ਼ੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।